ਵੀਡੀਓ ਬਣਾਉਣ ਤੋਂ ਤੂੰ ਨਾ ਨਾ ਵੇ, ਜਦੋਂ ਜੱਟਾ ਚਾਅ ਨਾ ਮੈਂ ਨੱਚੀ ਤੇਰੀ ਮਾਂ ਨਾ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਨੀਰੂ ਬਾਜਵਾ ਜੋ ਕਿ ਵਿਵਾਦਾਂ ਦੇ ਵਿੱਚ ਘਿਰ ਚੁੱਕੀ ਹੈ, ਇਸ ਦੇ ਚਾਹਣ ਵਾਲੇ ਹੁਣ ਇਸ ਤੋਂ ਨਫ਼ਰਤ ਕਰਦੇ ਹਨ। ਇਸ ਦਾ ਵਿਵਾਦਾਂ ਦੇ ਵਿੱਚ ਘਿਰਨ ਦਾ ਕਾਰਨ ਇਹ ਹੈ ਕਿ ਥੋੜੇ ਦਿਨ ਪਹਿਲਾਂ ਹੀ ਬਹੁਤ ਹੀ ਵੱਡੇ ਮਸ਼ਹੂਰ ਕਮੇਡੀਅਨ ਕਲਾਕਾਰ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋ ਗਿਆ ਸੀ। ਉਸੇ ਦੌਰਾਨ ਜਸਵਿੰਦਰ ਭੱਲਾ ਜੀ ਦੇ ਦੇਹਾਂਤ ਤੋਂ ਬਾਅਦ, ਜਾਣੀ ਕਿ ਸੰਸਕਾਰ ਕਰਾਉਣ ਤੋਂ ਬਾਅਦ, ਨੀਰੂ ਬਾਜਵਾ ਇੱਕ ਅਵਾਰਡ ਸ਼ੋਅ ਦੇ ਵਿੱਚ ਗਈ ਸੀ। ਉਸੇ ਦਿਨ ਦਾ ਉਹ ਅਵਾਰਡ ਸ਼ੋਅ ਸੀ। ਉਸ ਅਵਾਰਡ ਸ਼ੋਅ ਦੇ ਵਿੱਚ ਆਪਣੀ ਆ ਰਹੀ ਫਿਲਮ ਫੱਫੇ ਕੁੱਟਣੀਆਂ ਦਾ ਗੀਤ ਤੇ ਡਾਂਸ ਕੀਤਾ। ਇਸ ਤੋਂ ਬਾਅਦ ਨੀਰੂ ਬਾਜਵਾ ਵਿਵਾਦਾਂ ਦੇ ਵਿੱਚ ਘਿਰ ਗਈ। ਇਸ ਤੇ ਫੈਨਸ ਦਾ ਕਹਿਣਾ ਸੀ ਕਿ ਵੀ ਸਭ ਤੋਂ ਵੱਡੇ ਕਲਾਕਾਰ ਦੇ ਦੇਹਾਂਤ ਤੋਂ ਬਾਅਦ ਨੀਰੂ ਬਾਜਵਾ ਨੇ ਸ਼ਾਮ ਨੂੰ ਭੰਗੜੇ ਪਾਏ, ਜਦ ਕਿ ਬਿਲਕੁਲ ਵੀ ਸਹੀ ਨਹੀਂ ਸੀ। ਇਹ ਇਸ ਸ਼ੋਅ ਨੂੰ ਕੈਂਸਲ ਵੀ ਕਰ ਸਕਦੀ ਸੀ, ਪਰ ਨੀਰੂ ਬਾਜਵਾ ਨੇ ਇਹ ਜ਼ਰੂਰੀ ਹੀ ਨਹੀਂ ਸਮਝਿਆ, ਕਿਉਂਕਿ ਨੀਰੂ ਬਾਜਵਾ ਨੇ ਵੀ ਜਸਵਿੰਦਰ ਭੱਲਾ ਜੀ ਨਾਲ ਬਹੁਤ ਸਾਰੀਆਂ ਫਿਲਮਾਂ ਸੀ ਜਿਹੜੀਆਂ ਕੀਤੀਆਂ ਸੀ। ਇਸ ਲਈ ਇਸ ਨੂੰ ਇੰਨਾ ਤਾਂ ਸੋਚਣਾ ਚਾਹੀਦਾ ਸੀ ਵੀ ਅੱਜ ਇੱਕ ਬਹੁਤ ਵੱਡੇ ਕਲਾਕਾਰ ਦੀ ਦੇਹਾਂਤ ਹੋ ਗਿਆ ਹੈ, ਉਸ ਤੋਂ ਬਾਅਦ ਇਸ ਨੂੰ ਸ਼ੋਅ ਤੇ ਡਾਂਸ ਨਹੀਂ ਕਰਨਾ ਚਾਹੀਦਾ ਸੀ।